6 ਜੂਨ 2023 ਨੂੰ ਇੱਕ ਕੁੜੀ ਆਪਣੇ ਘਰ ਦੇ ਵਿੱਚ ਮੰਜੇ ਤੇ ਪਈ ਹੁੰਦੀ ਹੈ। ਉਸ ਦੇ ਮਾਂ-ਬਾਪ ਘਰੇ ਨਹੀਂ ਹੁੰਦੇ। ਫਿਰ ਉਸ ਦਾ ਭਰਾ ਆਉਂਦਾ ਹੈ, ਆਪਣੇ ਮਾਤਾ-ਪਿਤਾ ਨੂੰ ਆਵਾਜ਼ਾਂ ਮਾਰਦਾ ਹੈ। ਜਦੋਂ ਉਸ ਨੂੰ ਪਤਾ ਲੱਗਦਾ ਹੈ ਕਿ ਘਰ ਵਿੱਚ ਮਾਤਾ-ਪਿਤਾ ਨਹੀਂ ਹਨ, ਤਾਂ ਉਹ ਆਪਣੀ ਭੈਣ ਦੇ ਨਾਲ ਮੰਜੇ ਤੇ ਜਾ ਕੇ ਪੈ ਜਾਂਦਾ ਹੈ ਤੇ ਉਸ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ। ਜਦੋਂ ਕੁੜੀ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਉਸ ਨੂੰ ਕਹਿੰਦੀ ਹੈ ਕਿ ਇਹ ਤੂੰ ਕੀ ਕਰ ਰਿਹਾ, ਤੈਨੂੰ ਸ਼ਰਮ ਨਹੀਂ ਆਉਂਦੀ? ਪਰ ਭਰਾ ਨਹੀਂ ਹਟਦਾ। ਤਾਂ ਫਿਰ ਕੁੜੀ ਕਹਿੰਦੀ ਹੈ ਕਿ ਜੇ ਤੂੰ ਨਹੀਂ ਹਟਿਆ ਤਾਂ ਮੈਂ ਚੀਕਾਂ ਮਾਰਾਂਗੀ, ਮੈਂ ਰੌਲਾ ਪਾਵਾਂਗੀ। ਤਾਂ ਭਰਾ ਨੇ ਕਿਹਾ ਕਿ ਤੂੰ ਜੋ ਮਰਜ਼ੀ ਕਰ, ਪਰ ਮੈਂ ਨਹੀਂ ਹਟਣਾ। ਫਿਰ ਉਸ ਤੋਂ ਬਾਅਦ ਕੁੜੀ ਉੱਚੀ ਉੱਚੀ ਚੀਕਾਂ ਮਾਰਦੀ ਹੈ, ਰੌਲਾ ਪਾਉਂਦੀ ਹੈ। ਇਹ ਰੌਲਾ ਸੁਣ ਕੇ ਆਂਢੀ ਗੁਆਂਢੀ ਘਰੇ ਆ ਜਾਂਦੇ ਨੇ ਤੇ ਉਸ ਨੂੰ ਪੁੱਛਦੇ ਨੇ ਕਿ ਕੀ ਹੋਇਆ, ਤਾਂ ਉਹ ਕਹਿੰਦੀ ਹੈ ਕਿ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ, ਮੈਨੂੰ ਮੇਰੀ ਭੈਣ ਕੋਲ ਛੱਡ ਆਓ। ਪਰ ਆਂਢੀ ਗੁਆਂਢੀ ਕਹਿੰਦੇ ਨੇ ਕਿ ਤੇਰੇ ਮਾਂ-ਬਾਪ ਨੂੰ ਆ ਲੈਣ ਦੇ, ਉਸ ਤੋਂ ਬਾਅਦ ਜਿਵੇਂ ਤੂੰ ਕਹੇਂਗੀ ਉਵੇਂ ਹੀ ਕਰਾਂਗੇ। ਪਰ ਜੇ ਉਸ ਕੁੜੀ ਨੇ ਇਹ ਚੀਕਾਂ, ਇਹ ਰੌਲਾ 3 ਸਾਲ ਪਹਿਲਾਂ ਪਾਇਆ ਹੁੰਦਾ ਤਾਂ ਸ਼ਾਇਦ ਇਹ ਘਟਨਾ ਨਹੀਂ ਘਟਣੀ ਸੀ, ਸ਼ਰਮਸ਼ਾਰ ਕਰਨ ਵਾਲੀ ਘਟਨਾ ਨਹੀਂ ਘਟਣੀ ਸੀ, ਜਿਸ ਨੂੰ ਸੁਣ ਕੇ ਸ਼ਾਇਦ ਹਰ ਇੱਕ ਬੰਦੇ ਦਾ ਰਿਸ਼ਤਿਆਂ ਉੱਤੋਂ ਵਿਸ਼ਵਾਸ ਉੱਠ ਜਾਵੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਇਹ ਸੱਚੀ ਘਟਨਾ Uttar Pradesh ਦੇ ਜ਼ਿਲ੍ਹਾ pratapgarh ਦੇ ਅਧੀਨ ਪੈਂਦੀ ਲੇਖਪਾਲ ਕਲੋਨੀ ਦੀ। ਇੱਥੇ ਇੱਕ ਘਰ ਦੇ ਵਿੱਚ ਪਤੀ ਪਤਨੀ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਘਰ ਵਿੱਚ ਦੋ ਬੇਟੀਆਂ ਤੇ ਉਹਨਾਂ ਦੀ ਦਾਦੀ ਰਹਿ ਜਾਂਦੀ ਹੈ। ਇੱਕ ਬੇਟੀ 6 ਸਾਲ ਦੀ ਹੁੰਦੀ ਹੈ। ਹੁਣ ਦਾਦੀ ਇਹ ਸੋਚਦੀ ਸੀ ਕਿ ਮੈਂ ਬੱਚੀਆਂ ਨੂੰ ਕਿਵੇਂ ਪਾਲਾਂਗੀ, ਕਿਉਂਕਿ ਇਹਨਾਂ ਬੱਚੀਆਂ ਦੇ ਪਾਲਣ ਪੋਸ਼ਣ ਲਈ ਕਿਤੋਂ ਵੀ ਕੋਈ ਇਨਕਮ ਦਾ ਸਾਧਨ ਨਹੀਂ ਸੀ। ਪਰ ਉਸ ਜਗ੍ਹਾ ਦੇ ਨੇੜੇ ਹੀ ਇੱਕ ਜੇਲ੍ਹ ਚੌਂਕੀ ਕਲੋਨੀ ਸੀ। ਉਸ ਦੀ ਇੱਕ ਔਰਤ ਜਿਸ ਦਾ ਨਾਂ ਅਖਤਰੀ ਬੇਗਮ ਸੀ, ਉਹ ਉਸ ਘਰ ਦੇ ਵਿੱਚ ਆਉਂਦੀ ਹੈ ਤੇ ਕੁੜੀਆਂ ਦੀ ਦਾਦੀ ਨੂੰ ਕਹਿੰਦੀ ਹੈ ਕਿ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਮੈਂ ਤੁਹਾਡੀ ਛੋਟੀ ਬੇਟੀ ਨੂੰ ਗੋਦ ਲੈਣਾ ਚਾਹੁੰਦੀ ਹਾਂ, ਇਹਨੂੰ ਮੈਂ ਪਾਲਣਾ ਚਾਹੁੰਦੀ ਹਾਂ, ਇਹਦਾ ਪਾਲਣ ਪੋਸ਼ਣ ਕਰਨਾ ਚਾਹੁੰਦੀ ਹਾਂ, ਕਿਉਂਕਿ ਮੇਰੇ ਇੱਕ ਮੁੰਡਾ ਹੀ ਹੈ, ਕੁੜੀ ਰੱਬ ਨੇ ਨਹੀਂ ਦਿੱਤੀ। ਮੈਂ ਚਾਹੁੰਦੀ ਹਾਂ ਕਿ ਮੇਰੇ ਇੱਕ ਕੁੜੀ ਵੀ ਹੋਵੇ, ਤੁਸੀਂ ਮੈਨੂੰ ਆਪਣੀ ਬੇਟੀ ਨੂੰ ਦੇ ਦੇਵੋ ਤੇ ਮੈਂ ਇਸ ਦਾ ਪਾਲਣ ਪੋਸ਼ਣ ਆਪਣੀਆਂ ਬੇਟੀਆਂ ਵਾਂਗ ਕਰਾਂਗੀ।
ਤਾਂ ਕੁੜੀਆਂ ਦੀ ਦਾਦੀ ਬੜੀ ਖੁਸ਼ ਹੋ ਜਾਂਦੀ ਹੈ, ਰਿਸ਼ਤੇਦਾਰ ਵੀ ਬੜੇ ਖੁਸ਼ ਹੁੰਦੇ ਨੇ ਕਿ ਚਲੋ ਇਹ ਔਰਤ ਫਰਿਸ਼ਤਾ ਬਣ ਕੇ ਆਈ ਹੈ, ਇਸ ਨਾਲ ਦਾਦੀ ਦੇ ਸਿਰ ਤੋਂ ਇੱਕ ਕੁੜੀ ਦਾ ਬੋਝ ਵੀ ਘਟੇਗਾ, ਕਿਉਂਕਿ ਘਰ ਵਿੱਚ ਇਨਕਮ ਦਾ ਕੋਈ ਸਾਧਨ ਨਹੀਂ ਸੀ। ਉਹ 6 ਸਾਲ ਦੀ ਕੁੜੀ ਨੂੰ ਆਪਣੇ ਨਾਲ ਲੈ ਜਾਂਦੀ ਹੈ। ਲੋਕ ਬੜੀ ਪ੍ਰਸ਼ੰਸਾ ਕਰਦੇ ਹੈ ਕਿ ਇਸ ਨੇ ਇਨਸਾਨੀਅਤ ਦਿਖਾਈ ਹੈ ਤੇ ਬੇਟੀ ਦਾ ਪਾਲਣ ਪੋਸ਼ਣ ਕਰਨ ਲਈ ਤਿਆਰ ਹੋਈ ਹੈ। ਅਖਤਰੀ ਦੇ ਘਰ ਉਸ ਦਾ ਪਤੀ, ਜਿਸ ਦਾ ਨਾਂ ਰਸ਼ੀਦ ਸੀ, ਤੇ ਉਸ ਦਾ ਬੇਟਾ 12 ਸਾਲਾ ਅਕਸ਼ੇ ਬਾਬੂ ਹੁੰਦਾ ਹੈ। ਹੁਣ ਇਹ ਪਰਿਵਾਰ ਕੰਪਲੀਟ ਸੀ, ਭੈਣ ਭਰਾ, ਪਤੀ ਪਤਨੀ, ਚਾਰ ਜਾਣੇ ਇਹ ਘਰ ਦੇ ਵਿੱਚ ਰਹਿੰਦੇ ਸੀ। ਉਹ 6 ਸਾਲਾ ਕੁੜੀ ਦਾ ਬੜਾ ਅੱਛਾ ਇਹ ਪਾਲਣ ਪੋਸ਼ਣ ਕਰ ਰਹੇ ਸੀ। ਹੁਣ ਉਹ ਦੋਨੋਂ ਭੈਣ ਭਰਾ ਵੱਡੇ ਹੋਣ ਲੱਗੇ। ਮੁੰਡਾ ਆਪਣੀ ਭੈਣ ਦੇ ਨਾਲ ਅਸ਼ਲੀਲ ਹਰਕਤਾਂ ਕਰਦਾ ਹੈ। ਕੁੜੀ ਉਸ ਦਾ ਵਿਰੋਧ ਕਰਦੀ ਹੈ, ਕਈ ਵਾਰ ਕਰਦੀ ਹੈ, ਕਈ ਵਾਰ ਨਹੀਂ ਕਰਦੀ, ਕਿਉਂਕਿ ਉਹ ਬੱਚੀ ਹੁੰਦੀ ਹੈ, ਉਸ ਨੂੰ ਇਹੋ ਜਿਹਾ ਕੋਈ ਗਿਆਨ ਨਹੀਂ ਹੁੰਦਾ। ਇਦਾਂ ਹੀ ਚੱਲਦਾ ਰਹਿੰਦਾ ਹੈ, ਸਮਾਂ ਲੰਘਦਾ ਰਹਿੰਦਾ ਹੈ। ਹੁਣ 2021 ਆ ਜਾਂਦਾ ਹੈ। 2021 ਨੂੰ ਇੱਕ ਦਿਨ ਇਹਨਾਂ ਦੇ ਮਾਂ-ਬਾਪ ਘਰ ਨਹੀਂ ਸੀ। ਕੁੜੀ ਨਹਾਉਣ ਜਾਂਦੀ ਹੈ ਤੇ ਇਹ ਮੁੰਡਾ, ਜਿਸ ਦਾ ਨਾਂ ਅਕਸ਼ੇ ਬਾਬੂ ਸੀ, ਜਾਣੀ ਉਸ ਕੁੜੀ ਦਾ ਭਰਾ, ਇਸ ਦੀ ਵੀਡੀਓ ਬਣਾ ਲੈਂਦਾ ਹੈ ਨਹਾਉਂਦੀ ਦੀ। ਕਈ ਦਿਨਾਂ ਬਾਅਦ ਉਸ ਨਾਲ ਫੇਰ ਅਸ਼ਲੀਲ ਹਰਕਤਾਂ ਕਰਨ ਲੱਗਦਾ ਹੈ, ਤਾਂ ਕੁੜੀ ਜਦੋਂ ਵਿਰੋਧ ਕਰਦੀ ਹੈ ਤਾਂ ਉਸ ਨੂੰ ਉਹ ਵੀਡੀਓ ਦਿਖਾਉਂਦਾ ਹੈ ਕਿ ਆਹ ਦੇਖ, ਮੇਰੇ ਕੋਲ ਤੇਰੀ ਵੀਡੀਓ ਹੈ, ਜੇ ਤੂੰ ਵਿਰੋਧ ਕੀਤਾ ਤਾਂ ਮੈਂ ਇਹ ਵੀਡੀਓ ਸਭ ਨੂੰ ਦਿਖਾ ਦੇਵਾਂਗਾ। ਕੁੜੀ ਡਰ ਜਾਂਦੀ ਹੈ, ਉਹ ਕੁੜੀ ਦੇ ਨਾਲ ਗਲਤ ਕੰਮ ਕਰਦਾ ਹੈ। ਇਹ ਸਿਲਸਿਲਾ ਚੱਲਦਾ ਰਹਿੰਦਾ ਹੈ ਤੇ ਉਹ ਹੁਣ ਆਪਣੀ ਭੈਣ ਦੀਆਂ ਹੋਰ ਵੀ ਐਦਾਂ ਦੀਆਂ ਆਪੱਤੀਜਨਕ ਵੀਡੀਓ ਬਣਾ ਲੈਂਦਾ ਹੈ। ਭੈਣ ਆਪਣੇ ਭਰਾ ਦੀ ਇਸ ਹਰਕਤ ਦਾ ਵਿਰੋਧ ਕਰਦੀ ਰਹੀ ਤੇ ਕਹਿੰਦੀ ਰਹੀ ਕਿ ਤੂੰ ਇਹ ਵੀਡੀਓ ਡਿਲੀਟ ਕਰ ਦੇ, ਪਰ ਉਸ ਨੇ ਉਹ ਵੀਡੀਓ ਡਿਲੀਟ ਨਾ ਕੀਤੀਆਂ। ਜਦੋਂ ਵੀ ਉਸ ਦੇ ਮਾਤਾ-ਪਿਤਾ ਬਾਹਰ ਜਾਂਦੇ ਤਾਂ ਉਹ ਆਪਣੀ ਭੈਣ ਦੇ ਨਾਲ ਹੀ ਧੱਕੇ ਨਾਲ ਸੰਬੰਧ ਬਣਾਉਂਦਾ। ਹੁਣ ਸਮਾਂ ਅੱਗੇ ਲੰਘਦਾ ਹੈ, ਜੂਨ 2022 ਆ ਜਾਂਦਾ ਹੈ, ਤਾਂ ਕੁੜੀ ਦੇ ਪੇਟ ਦੇ ਵਿੱਚ ਦਰਦ ਹੋਣ ਲੱਗਦਾ ਹੈ। ਉਸ ਨੂੰ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਦਵਾਈ ਦਿੱਤੀ ਜਾਂਦੀ ਹੈ, ਪਰ ਦਰਦ ਠੀਕ ਨਹੀਂ ਹੁੰਦਾ। ਉਸ ਤੋਂ ਬਾਅਦ ਉਸ ਦੇ ਟੈਸਟ ਕਰਵਾਏ ਜਾਂਦੇ ਨੇ। ਟੈਸਟਾਂ ਦੇ ਵਿੱਚ ਆਉਂਦਾ ਹੈ ਕਿ ਇਸ ਕੁੜੀ ਦੇ ਪੇਟ ਦੇ ਵਿੱਚ 2.5 ਤੋਂ 3 ਮਹੀਨਿਆਂ ਦਾ ਬੱਚਾ ਪਲ ਰਿਹਾ ਹੈ। ਜਦੋਂ ਇਹ ਗੱਲ ਕੁੜੀ ਸੁਣਦੀ ਹੈ ਤਾਂ ਉਹ ਬੇਹੋਸ਼ ਹੋ ਜਾਂਦੀ ਹੈ। ਹੁਣ ਕੁੜੀ ਦੀ ਉਮਰ 16 ਸਾਲ ਸੀ। ਅਖਤਰੀ ਬੇਗਮ ਡਾਕਟਰ ਨੂੰ ਕਹਿੰਦੀ ਹੈ ਕਿ ਤੂੰ ਇਸ ਦੀ ਸਫਾਈ ਕਰ ਦੇ, ਪਰ ਡਾਕਟਰ ਕਹਿੰਦਾ ਕਿ ਨਹੀਂ, ਮੈਂ ਅਬੋਰਸ਼ਨ ਨਹੀਂ ਕਰ ਸਕਦਾ, ਕਿਉਂਕਿ ਅਬੋਰਸ਼ਨ ਕਰਨ ਦੇ ਨਾਲ ਕੁੜੀ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ।
ਉਸ ਤੋਂ ਬਾਅਦ ਫਿਰ ਉਹ ਕੁੜੀ ਨੂੰ ਘਰੇ ਲੈ ਆਉਂਦੇ ਨੇ ਤੇ ਮੁੰਡੇ ਨੂੰ ਵੀ ਝਿੜਕਿਆ ਜਾਂਦਾ ਕਿ ਤੂੰ ਇਹ ਕੀ ਕੀਤਾ, ਇਹ ਤੂੰ ਬਹੁਤ ਗਲਤ ਕੀਤਾ, ਪਰ ਉਸ ਨੂੰ ਬਣਦੀ ਸਜ਼ਾ ਨਹੀਂ ਦਿੱਤੀ। ਹੁਣ ਇਸ ਕੁੜੀ ਦੀ ਆਜ਼ਾਦੀ ਉੱਤੇ ਪੂਰਨ ਤੌਰ ਤੇ ਰੋਕ ਲਾ ਦਿੱਤੀ, ਘਰੇ ਕੈਦ ਕਰਕੇ ਰੱਖ ਲਿਆ ਕਿ ਕਿਤੇ ਬਾਹਰ ਨਾ ਜਾਵੇ, ਬਾਹਰ ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ। ਸਮਾਂ ਲੰਘਦਾ ਤੇ 9ਵਾਂ ਮਹੀਨਾ ਆ ਜਾਂਦਾ ਹੈ। ਹੁਣ ਕੁੜੀ ਨੂੰ 9ਵਾਂ ਮਹੀਨਾ ਲੱਗ ਚੁੱਕਿਆ ਸੀ, ਉਸ ਦੀ ਡਿਲੀਵਰੀ ਦਾ ਟਾਈਮ ਹੋ ਚੁੱਕਿਆ ਸੀ। ਜਦੋਂ ਕੁੜੀ ਦੇ ਦਰਦ ਹੁੰਦਾ ਹੈ ਤਾਂ ਉਹ ਕੁੜੀ ਨੂੰ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਜਾਂਦੇ ਨੇ। ਉੱਥੇ ਲਿਜਾ ਕੇ ਉਸ ਦੀ ਡਿਲੀਵਰੀ ਕਰਵਾਈ ਜਾਂਦੀ ਹੈ, ਜੋ ਕਿ ਨਾਰਮਲ ਹੁੰਦੀ ਹੈ, ਤੇ ਉਹ ਇੱਕ ਬੱਚੀ ਨੂੰ ਜਨਮ ਦਿੰਦੀ ਹੈ। ਅਖਤਰੀ ਡਾਕਟਰ ਨੂੰ ਕਹਿੰਦੀ ਹੈ ਕਿ ਇਸ ਦੇ ਜ਼ਹਿਰ ਵਾਲਾ ਟੀਕਾ ਲਾ ਕੇ ਮਾਰ ਦੇ, ਅਸੀਂ ਇਸ ਬੱਚੀ ਨੂੰ ਨਹੀਂ ਰੱਖਣਾ। ਪਰ ਡਾਕਟਰ ਇਸ ਗੱਲ ਤੋਂ ਇਨਕਾਰ ਕਰ ਦਿੰਦਾ ਹੈ ਕਿ ਮੈਂ ਇਸ ਦੀ ਜਾਨ ਨਹੀਂ ਲੈ ਸਕਦਾ, ਜੇ ਤੁਸੀਂ ਨਹੀਂ ਰੱਖਣਾ ਇਸ ਬੱਚੀ ਨੂੰ ਤਾਂ ਕੋਈ ਗੱਲ ਨਹੀਂ, ਅਸੀਂ ਪਾਲ ਲਵਾਂਗੇ। ਤਾਂ ਅਖਤਰੀ ਬੇਗਮ ਨੇ ਕਿਹਾ ਕਿ ਠੀਕ ਹੈ, ਤੂੰ ਰੱਖ ਲੈ। ਡਾਕਟਰ ਨੇ ਉਹ ਕੁੜੀ ਰੱਖ ਲਈ। ਜਦੋਂ ਕੁੜੀ ਆਪਣੇ ਬੱਚੇ ਬਾਰੇ ਪੁੱਛਦੀ ਹੈ ਤਾਂ ਉਸ ਨੂੰ ਕਹਿੰਦੇ ਆ ਕਿ ਤੇਰੇ ਜੋ ਬੱਚੀ ਹੋਈ ਸੀ ਉਹ ਮਰੀ ਹੋਈ ਪੈਦਾ ਹੋਈ ਸੀ। ਹੁਣ ਕੁੜੀ ਨੂੰ ਘਰੇ ਲਿਆਂਦਾ ਜਾਂਦਾ ਹੈ, ਪਰ 3 ਮਹੀਨਿਆਂ ਬਾਅਦ ਉਸ ਕੁੜੀ ਨੂੰ ਪਤਾ ਲੱਗਦਾ ਹੈ ਕਿ ਮੇਰੇ ਬੱਚੀ ਮਰੀ ਹੋਈ ਪੈਦਾ ਨਹੀਂ ਹੋਈ ਸੀ, ਉਹ ਤਾਂ ਡਾਕਟਰ ਨੇ ਰੱਖ ਲਈ। ਤਾਂ ਫਿਰ ਉਹ ਕੁੜੀ ਡਾਕਟਰ ਦੇ ਹਸਪੀਟਲ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਹੰਗਾਮਾ ਕਰਦੀ ਹੈ, ਕਹਿੰਦੀ ਹੈ ਕਿ ਮੇਰੀ ਬੱਚੀ ਮੈਨੂੰ ਵਾਪਸ ਕਰੋ। ਪਰ ਡਾਕਟਰ ਉਸ ਨੂੰ ਝਿੜਕਦਾ ਹੈ ਤੇ ਉਸ ਨੂੰ ਕਹਿੰਦਾ ਕਿ ਤੇਰੀ ਇੱਥੇ ਕੋਈ ਬੱਚੀ ਨਹੀਂ। ਡਾਕਟਰ ਅਖਤਰੀ ਬੇਗਮ ਨੂੰ ਫੋਨ ਕਰਦਾ ਹੈ ਕਿ ਤੁਹਾਡੀ ਬੇਟੀ ਸਾਡੇ ਹਸਪਤਾਲ ਵਿੱਚ ਆ ਕੇ ਹੰਗਾਮਾ ਕਰ ਰਹੀ ਹੈ, ਇਸ ਨੂੰ ਲੈ ਕੇ ਜਾਓ। ਉਸ ਨੂੰ ਘਰੇ ਲੈ ਕੇ ਜਾਂਦੇ ਆ ਤੇ ਉਸ ਨੂੰ ਸਮਝਾਉਂਦੇ ਆ। ਅਕਸ਼ੇ ਬਾਬੂ ਉਹਨਾਂ ਦਾ ਮੁੰਡਾ ਵੀ ਉਸ ਨੂੰ ਸਮਝਾਉਂਦਾ ਹੈ, ਪਰ ਉਹ ਨਹੀਂ ਸਮਝਦੀ ਤੇ ਫਿਰ ਉਸ ਦੀ ਕੁੱਟਮਾਰ ਕੀਤੀ ਜਾਂਦੀ ਹੈ। ਕੁੜੀ ਮੰਨ ਜਾਂਦੀ ਹੈ ਤੇ ਇਹ ਗੱਲ ਹੁਣ ਸ਼ਾਂਤ ਹੋ ਗਈ ਸੀ। ਇਹ ਸਾਰਾ ਕੁਝ ਹੋਣ ਤੋਂ ਬਾਅਦ 6 ਜੂਨ 2023 ਨੂੰ ਇਹ ਕੁੜੀ ਆਪਣੇ ਘਰ ਦੇ ਵਿੱਚ ਮੰਜੇ ਉੱਤੇ ਪਈ ਹੁੰਦੀ ਹੈ। ਇਸ ਦੇ ਮਾਂ-ਬਾਪ ਘਰ ਨਹੀਂ ਹੁੰਦੇ। ਇਸ ਦਾ ਭਰਾ ਆ ਜਾਂਦਾ ਹੈ, ਆ ਕੇ ਦਬੋਚ ਲੈਂਦਾ ਹੈ, ਇਸ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕਰਦਾ ਹੈ। ਤਾਂ ਭੈਣ ਕਹਿੰਦੀ ਹੈ ਕਿ ਜੇ ਤੂੰ ਨਾ ਹਟਿਆ ਮੈਂ ਰੌਲਾ ਪਾਵਾਂਗੀ, ਆਂਢੀ ਗੁਆਂਢੀਆਂ ਨੂੰ ਬੁਲਾਵਾਂਗੀ। ਪਰ ਭਰਾ ਕਹਿੰਦਾ ਕਿ ਤੂੰ ਜੋ ਮਰਜ਼ੀ ਕਰ ਲਵੀਂ, ਮੈਂ ਨਹੀਂ ਹਟਣਾ। ਤੇ ਇਹ ਰੌਲਾ ਪਾਉਂਦੀ ਹੈ, ਚੀਕਦੀ ਹੈ, ਚਿੱਲਾਉਂਦੀ ਹੈ। ਇਹ ਰੌਲਾ ਸੁਣ ਕੇ ਆਂਢੀ ਗੁਆਂਢੀ ਘਰੇ ਆ ਜਾਂਦੇ ਨੇ ਤੇ ਉਹ ਕਹਿੰਦੀ ਹੈ ਕਿ ਮੈਂ ਇਸ ਘਰ ਦੇ ਵਿੱਚ ਨਹੀਂ ਰਹਿਣਾ, ਮੈਨੂੰ ਮੇਰੀ ਭੈਣ ਕੋਲੇ ਛੱਡ ਦਿਓ। ਤਾਂ ਫਿਰ ਇਸ ਕੁੜੀ ਨੂੰ ਇਸ ਦੀ ਭੈਣ ਦੇ ਕੋਲ ਲਿਜਾਇਆ ਜਾਂਦਾ ਹੈ, ਉਸ ਦੇ ਘਰ ਛੱਡਿਆ ਜਾਂਦਾ ਹੈ ਤੇ ਆਪਣੇ ਨਾਲ ਹੋਈ ਸਾਰੀ ਦਰਿੰਦਗੀ ਦੀ ਕਹਾਣੀ ਆਪਣੀ ਭੈਣ ਨੂੰ ਦੱਸਦੀ ਹੈ। ਉਹ ਇਸ ਨੂੰ ਲੈ ਕੇ ਥਾਣੇ ਦੇ ਵਿੱਚ ਚਲੀ ਜਾਂਦੀ ਹੈ ਤੇ ਰਿਪੋਰਟ ਦਰਜ ਹੁੰਦੀ ਹੈ। ਇਸ ਸਾਰੇ ਮਾਮਲੇ ਦੀ ਜਾਂਚ ਪੁਲਿਸ ਨੇ ਬੜੀ ਗੰਭੀਰਤਾ ਦੇ ਨਾਲ ਕੀਤੀ ਤੇ ਇਸ FIR ਦੇ ਵਿੱਚ 8 ਦੋਸ਼ੀਆਂ ਨੂੰ ਨਾਮਜ਼ਦ ਕੀਤਾ, ਜਿਸ ਵਿੱਚ ਅਖਤਰੀ, ਉਸ ਦਾ ਪਤੀ ਰਾਸ਼ਿਦ, ਉਸ ਦਾ ਮੁੰਡਾ ਅਕਸ਼ੇ ਬਾਬੂ, ਡਾਕਟਰਨੀ ਤੇ ਡਾਕਟਰ ਜਿਨ੍ਹਾਂ ਦੇ ਹਸਪਤਾਲ ਦੇ ਵਿੱਚ ਇਹ ਡਿਲੀਵਰੀ ਹੋਈ ਸੀ, ਉਹ ਸ਼ਿਵਾ, ਅਬਾਸ, ਨਾਹੀਦ ਤੇ ਛੋਟਾ ਬਾਬੂ, ਇਹ 8 ਜਾਣੇ ਇਸ FIR ਦੇ ਵਿੱਚ ਨਾਮਜ਼ਦ ਹੁੰਦੇ ਹੈ ਤੇ ਇਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਇਹਨਾਂ ਨੂੰ ਜੇਲ੍ਹ ਵਿੱਚ ਭੇਜਿਆ ਜਾਂਦਾ ਹੈ ਤੇ ਜ਼ਿਲ੍ਹੇ ਦੇ SSP Satpal ਅਤਿਲ ਨੇ ਹੁਕਮ ਦਿੱਤੇ ਕਿ ਇਸ ਕੁੜੀ ਨੂੰ ਜਿੰਨਾ ਛੇਤੀ ਹੋ ਸਕਦਾ ਹੈ ਓਨਾ ਛੇਤੀ ਇਨਸਾਫ ਦਿਵਾਇਆ ਜਾਵੇ। ਸੋ ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਹ ਕਹਾਣੀ ਸੁਣਾਉਣ ਦਾ ਮਕਸਦ ਇਹ ਹੈ ਕਿ ਜਾਗਦੇ ਰਹੋ, ਸਤਰਕ ਰਹੋ, ਕਿਉਂਕਿ ਜੇ ਉਹ ਕੁੜੀ ਪਹਿਲੀ ਵਾਰ ਜਦੋਂ ਉਸ ਨਾਲ ਦਰਿੰਦਗੀ ਹੋ ਰਹੀ ਸੀ, ਉਹ ਨਾ ਡਰਦੀ, ਰੌਲਾ ਪਾ ਦਿੰਦੀ, ਤਾਂ ਸ਼ਾਇਦ ਇਹ ਗੱਲ ਇੱਥੇ ਤੱਕ ਨਹੀਂ ਪਹੁੰਚਣੀ ਸੀ, ਇਹ ਘਟਨਾ ਨਹੀਂ ਹੋਣੀ ਸੀ। ਪਰ ਉਹ ਡਰ ਗਈ। ਉਸ ਦੇ ਡਰ ਦੇ ਕਾਰਨ ਉਸ ਦੇ ਨਾਲ ਇਹ ਸਾਰਾ ਕੁਝ ਹੋ ਗਿਆ। ਸੋ ਤੁਹਾਡੇ ਇਸ ਘਟਨਾ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।